ਕੀ ਬੋਲੀਏ, ਕੀ ਸੁਣਾਈਏ। ਇੱਥੇ ਦੋ ਮਿੰਟਾਂ 'ਚ ਹੀ ਹੁਣੇ ਇੱਕ ਘਟਨਾ ਘਟੀ, ਮੈਂ ਰੱਖਦਾ ਨਹੀਂ ਹੁੰਦਾ, ਉਹ ਘਟਨਾ ਮੈਂ ਦੱਸਣੀ ਚਾਹੁੰਦਾ ਹੈ ਕਿ ਆਪਾਂ ਕਈ ਵਾਰੀ ਸੋਚਦੇ ਹਾਂ ਮਾਫੀ ਦੇਣੀ, ਕੁਝ ਰੁਝਾਨ ਸਮਾਗਮ ਜ਼ਿਆਦੇ ਕਰਕੇ ਸਿਹਤ ਠੀਕ ਨਹੀਂ, ਗਲੇ ਦਾ ਪ੍ਰੋਬਲਮ ਆ ਗਈ। ਹੁਣੇ ਹੁਣੇ ਇੱਕ ਮਹਾਰਾਜ ਸਾਹਿਬ ਹਾਜ਼ਰ ਬੈਠੇ ਘਟਨਾ ਘਟੀ। ਕਈ ਪੁੱਛ ਲੈਂਦੇ ਜੀ ਭਾਈ ਸਾਹਿਬ ਜੀ ਅੱਜ ਵੀ ਮਹਾਰਾਜ ਹਾਜ਼ਰ ਆ ਕਿ ਲੋਕੀ ਮੱਥੇ ਟੇਕੀ ਜਾਂਦੇ ਆ, ਕਿ ਨਿਤਨੇਮ ਕਰਨਾ ਚਾਹੀਦਾ ਏ, ਸੇਵਾ ਕਰਨੀ ਚਾਹੀਦੀ, ਸਿਮਰਨ ਕਰਨਾ ਚਾਹੀਦਾ ਏ, ਕਿ ਉਹ ਪ੍ਰਮਾਤਮਾ ਫਲ ਦਿੰਦਾ ਜਾਂ ਨਹੀਂ। ਮੈਨੂੰ ਵੈਰਾਗ ਆ ਰਿਹਾ, ਪਤਾ ਕਿਉਂ? ਉਹ ਭੁਜੰਗੀ ਸਿੰਘ ਗਾ ਰਿਹਾ ਸੀ ਤੇ ਮੈਂ ਪਛਤਾ ਰਿਹਾ ਸੀ, ਪਤਾ ਕਿਉਂ? ਮੇਰਾ ਜੀ ਕਰੇ ਕਿ ਮੈਂ ਇਹਨੂੰ ਪੰਜ ਸੌ ਰੁਪਈਆ ਪਿਆਰ ਦੇਵਾਂ ਤੇ ਮੇਰਾ ਪਰਸ ਗੱਡੀ 'ਚ, ਤੇ ਮੇਰੇ ਅੰਦਰ ਉਹੀ ਚੱਲ ਰਿਹਾ ਕਿ ਮੈਂ ਇਹਨੂੰ ਪਿਆਰ ਦੇਣਾ ਸੀ, ਪਰ ਮੇਰਾ ਪਰਸ ਉੱਥੇ ਹੈ, ਇਹ ਤੋਂ ਮੰਗਾਂ, ਪਿੱਛੇ ਪ੍ਰਬੰਧਕ ਤੋਂ ਮੰਗਾਂ। ਗੁਰੂ ਹਾਜ਼ਰ ਜੇ। ਕਦੇ ਵੀ ਇੱਦਾਂ ਨਹੀਂ ਹੋਇਆ, ਬਹੁਤ ਘੱਟ ਰੂਹਾਂ ਇੱਥੇ ਸਨਮਾਨ ਰੱਖਦੀਆਂ। ਮੈਂ ਐਡਾ ਵੱਡਾ, ਮੈਂ ਜੇ ਫੁਰਨਾ ਹੀ ਬਣਾਇਆ ਤੇ ਇੱਕ ਸਿੰਘ ਸਾਹਿਬ ਮੈਂ ਜਾਣਦਾ ਨਹੀਂ ਕਿਹੜੀ ਰੂਹ ਆ, ਉਹ ਮਹਾਰਾਜ ਉਸੇ ਵੇਲੇ ਵਰਤ ਗਏ, ਹੁਣੇ ਹੀ ਵਰਤੇ। ਆਖੋ ਸਤਨਾਮ। ਵੇਖ ਲਓ, ਗਾ ਹੋ ਰਹੇ ਸੀ, ਉਹਨਾਂ ਨੇ ਆਪਣੇ ਪਰਸ ਚੋਂ ਪੰਜ ਸੌ ਰੁਪਈਆ ਦਾਸ ਨੂੰ ਨਿਵਾਜਿਆ ਤੇ ਮੇਰਾ ਅੰਦਰ ਕੰਬਿਆ, ਗੁਰੂ ਅਰਜਨ ਸਾਹਿਬ ਪਾਤਸ਼ਾਹ ਤੁਸੀਂ ਤਾਂ ਲਾਗੇ ਬੈਠੇ ਆ, ਘਟ ਘਟ ਕੇ ਅੰਤਰ ਕੀ ਮੰਗਣ ਦੀ ਲੋੜ ਹੀ ਨਹੀਂ ਪੈਣ ਦੀ, ਕਿਸੇ ਦੇ ਵਿੱਚ ਵਰਤ ਗਏ ਤੇ ਭਾਈ ਸਾਹਿਬ ਦੇ ਰਾਹੀਂ ਸਨਮਾਨ ਦਵਾ ਦਿੱਤਾ। ਇੱਦਾਂ ਦੀਆਂ ਬਰੀਕੀਆਂ ਜ਼ਿੰਦਗੀ 'ਚ ਪਤਾ ਨਹੀਂ ਕਿੰਨੀਆਂ ਕੁ ਹੋਈਆਂ। ਮੈਂ ਘੱਟ katha ਕਰਦਾ ਜੀ, ਗ੍ਰੰਥਾਂ 'ਚ ਮੈਨੂੰ ਮਾਫ ਕਰ ਦਿਓ। ਤੁਸੀਂ ਲਾਈਵ ਸੁਣਦੇ, ਮੈਂ ਬਹੁਤਾ ਕਿਸੇ ਨੂੰ ਪੜ੍ਹਦਾ ਪੁੜ੍ਹਦਾ ਨਹੀਂ ਹੁੰਦਾ। ਬਸ ਗੁਰੂ ਦੀ ਸੀਸ ਲੈ ਕੇ ਜੋ ਅੰਦਰੋਂ ਖੇਡ ਵਾਪਰਦੀ, ਥੋੜ੍ਹਾ ਬਹੁਤ ਕੁਝ ਭਿੱਜੀਆਂ ਰੂਹਾਂ ਨੂੰ ਸੁਣਨ ਦਾ ਸ਼ੌਂਕ ਆ। ਇਸ ਤਰ੍ਹਾਂ ਹੀ ਗੁਰੂ ਰਾਮਦਾਸ ਦੇ ਘਰ ਘਟਨਾ ਘਟੀ, ਕਿਉਂਕਿ ਜਿਹੜੀ ਆਪਣੀ ਜ਼ਿੰਦਗੀ 'ਚ ਘਟੇ ਫਿਰ ਹੋਰ ਦੁੱਗਣਾ ਚੌਗਣਾ ਯਕੀਨ ਵੱਧਦਾ ਹੈ ਕਿ ਹਾਜ਼ਰ ਹਜ਼ੂਰ। ਕਿਸੇ ਦੀਆਂ ਸਾਖੀਆਂ ਸੁਣਾਈਏ, ਖਰੇ ਆਉਣ ਵਾਲੀ ਪੀੜ੍ਹੀ ਮੰਨੇ। ਐਦਾਂ ਹੀ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਘਟਨਾ ਘਟੀ। ਨਾਲ ਦੇ ਸਿੰਘ ਕਹਿਣ ਲੱਗੇ ਕਿ ਭਾਈ ਸਾਹਿਬ ਜੀ ਤੁਹਾਨੂੰ ਇੰਨੀ ਸੰਗਤ ਪਿਆਰ ਕਰਦੀ ਆ ਤੇ ਆਪਾਂ ਦੂਸਰੇ ਰਸਤੇ ਥਾਣੀ ਚੱਲੀਏ, ਜਿਹਨੂੰ ਕਹਿੰਦੇ ਵੀ ਆਈ ਪੀ ਸਪੈਸ਼ਲ। ਤੇ ਮਨ ਦੇ ਵਿੱਚ ਖਿਆਲ ਆਇਆ, ਨਹੀਂ ਗੁਰਮੁਖੋ, ਮਹਾਤਮਾ ਕਹਿੰਦੇ ਹੁੰਦੇ ਗੁਰੂ ਰਾਮਦਾਸ ਦੀ ਗੋਦੀ ਪ੍ਰਾਪਤ ਕਰਨੀ ਤੇ ਬੰਦੇ ਦੀ ਸਿਫਾਰਸ਼ ਪਾਉਣੀ। ਆਖੋ ਸਤਨਾਮ।
ਕਿਸੇ ਬੰਦੇ ਦਾ ਫੋਨ ਕਰਾਵਾਂਗੇ ਜਾਂ ਕਵਾਂਗੇ ਹਨਾ, ਅੰਦਰ ਨਹੀਂ ਮੰਨਿਆ। ਮੈਂ ਕਿਹਾ ਇੱਕ ਸ਼ਬਦ ਪੜ੍ਹੋ, ਗੁਰੂ ਰਾਮਦਾਸ ਰਾਖੋ ਸਰਣਾਈ, ਗੁਰ ਰਾਮਦਾਸ ਰਾਖੋ ਸਰਣਾਈ। ਮੇਰਾ ਸ਼ੌਂਕ ਹੈ ਗਾਉਣ ਦਾ ਬਾਣੀ, ਪਰ ਅੱਜ ਮੇਰਾ ਸਾਥ ਨਹੀਂ ਦੇ ਰਿਹਾ ਗਲਾ। ਉਹ ਪੰਕਤੀ ਮਨ ਚ ਆਈ ਵੀ ਗੁਰੂ ਰਾਮਦਾਸ ਜੀ ਪੂਰੀ ਕਾਇਨਾਤ, ਰਾਜੇ ਮਹਾਰਾਜੇ, ਕੈਨੇਡਾ ਅਮਰੀਕਾ ਦੇ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਜਿਨ੍ਹਾਂ ਨੂੰ ਪੰਜਾਹ ਪੰਜਾਹ ਲੱਖ ਨੌਜਵਾਨ ਕੁੜੀਆਂ ਮੁੰਡਿਆਂ ਦੀਆਂ ਫਾਈਲਾਂ ਲੱਗੀਆਂ, ਹੱਥ ਜੋੜਦੀਆਂ, ਪੀ ਆਰ ਦੇ ਦਿਓ, ਉਹਨਾਂ ਦੇਸ਼ਾਂ ਦੇ ਮਾਲਕ ਗੁਰੂ ਰਾਮਦਾਸ ਤੇਰੇ ਬੂਹੇ ਤੇ ਹੱਥ ਜੋੜਦੇ, ਬਹਿਣ ਜੋਗੀ ਥਾਂ ਦੇ ਦੇ। ਫਰਕ ਹੀ ਨਹੀਂ। ਉਹ ਭਾਵਨਾ ਨਾਲ ਅਸੀਂ ਸੰਗਤ ਦੇ ਨਾਲ ਰਲ ਕੇ ਗਏ। ਸੁਖਮਨੀ ਸਾਹਿਬ ਦਾ ਇੱਕ ਜਾਪ ਕਰ ਲਿਆ, ਕਿਉਂਕਿ ਸਮਾਂ ਲੱਗ ਜਾਂਦਾ ਸਵਾ ਡੇਢ ਘੰਟਾ। ਤੇ ਜਦੋਂ ਗੁਰੂ ਰਾਮਦਾਸ ਦੀ ਅਰਦਲ ਤੇ ਗਏ, ਉਧਰ ਬਾਪੂ ਹੈ ਤੇ ਇੱਧਰ ਬੇਟਾ ਹੈ, ਤੇ gurbani ਗੱਲਾਂ ਕਰਦੀ ਹੈ, ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਫਿਰ ਸੰਕਟ। Gurbani ਕਹਿੰਦੀ ਐ, ਛੁਟਤ ਪ੍ਰਵਾਹ ਅਮੇ ਅਮਰਾ ਪਦ ਅੰਮ੍ਰਿਤ ਸਰੋਵਰ ਸਦ ਭਰਿਆ। ਭਾਈ ਸਾਹਿਬ ਗਾ ਕੇ ਗਏ, ਬੜਾ ਆਨੰਦ ਵਰਤ ਰਿਹਾ। ਤੇ ਆਨੰਦਪੁਰ ਤੇ ਆਪਾਂ ਜਾਣਾ ਜਿਵੇਂ ਮਾਰੇ ਨੂੰ ਪਾਇਆ। ਤੇ ਮਾਰੇ ਕਹਿੰਦੇ ਤੇ ਪੀਵੈ ਸੰਤ ਕਰੈ ਮਨ ਮੱਜਨ ਪੁੱਬ ਜਿਨੋ ਸੇਵਾ ਕਰੀਆ। ਭਾਈ ਸਾਹਿਬ ਕਹਿ ਰਹੇ ਸੀ ਵੀ ਅਸੀਂ ਗੱਡੀਆਂ ਵੀ ਭੇਜੀਆਂ, ਰਕਸ਼ੇ ਵੀ ਸੰਗਤ ਨੂੰ, ਬਹੁਤ ਪ੍ਰਬੰਧ ਕੀਤਾ ਤੇ ਆਏ ਕਿੰਨੇ ਆ। ਪਰ gurbani ਖੁਦ ਕਹਿ ਰਹੀ ਹੈ ਤੇ ਪੀਵੈ ਸੰਤ ਕਰੈ ਮਨ ਮੱਜਨ ਪੁੱਬ ਜਿਨੋ ਸੇਵਾ ਕਰੀਆ। ਵੀ ਇੱਥੇ ਉਹ ਬਹੂਗਾ। ਗੁਰੂ ਰਾਮਦਾਸ ਦੀ ਸਿਫਤ ਕਹਿੰਦੀ ਜਿਹਦੇ ਉੱਤੇ ਉੱਪਰਲੇ ਦੀ ਪੂਰੀ ਕਿਰਪਾ ਹੋਊਗੀ, ਦੂਜਾ ਬੰਦਾ ਦੀਵਾਨ 'ਚ ਨਹੀਂ ਆ ਸਕਦਾ, ਨਾ ਉਹ katha ਸੁਣ ਸਕਦਾ ਨਾ ਕੀਰਤਨ। ਇਹ ਗੱਲ ਬਾਬਾ ਬੁੱਢਾ ਸਾਹਿਬ ਦੇ ਮੁਖਾਰਬਿੰਦ ਚੋਂ ਕਿਤੇ ਨਿਕਲੀ ਪੰਜ ਸੌ ਚਾਰ ਸੌ ਸਾਲ ਪਹਿਲਾਂ। ਉਹਨੇ ਵੀ ਆਖਿਆ, ਪਾਤਸ਼ਾਹ ਸੰਗਤ ਬੜੀ ਆਉਂਦੀ ਹੈ, ਬੜੇ ਬੜੇ ਗੱਡੇ ਟਰੱਕ ਭਰ ਕੇ ਆਉਂਦੇ, ਪਰ ਜਿੱਥੇ katha ਕੀਰਤਨ ਹੁੰਦਾ ਤੇਰੀ ਸਿਫਤ ਉੱਥੇ ਗਿਣਤੀ ਦੇ ਆ। ਮੇਰੇ ਹਜ਼ੂਰ ਦੇ ਮੁਖੜੇ ਚੋਂ ਬੋਲ ਨਿਕਲੇ, ਮਹਾਰਾਜ ਕਹਿੰਦੇ ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ, ਤੁਸੀਂ ਸਾਥ ਦਿਓ ਮੇਰਾ ਪਲੀਜ਼, ਸੇ ਬਹੇ ਨਾ ਸਤਿਗੁਰ ਉੱਥੇ ਸੱਚ ਵਰਤਦਾ।
ਇੱਥੇ ਮਾੜਾ ਬੰਦਾ ਨਹੀਂ ਬਹਿ ਸਕਦਾ। ਜਿਹਦਾ ਹਿਰਦਾ ਨਹੀਂ ਨਾ ਹੈਗਾ ਅੰਦਰ, ਉਹ ਨਹੀਂ katha ਕੀਰਤਨ ਸੁਣ ਸਕਦਾ, ਜਿੱਥੇ ਮਰਜ਼ੀ ਸਮਾਗਮ ਰੱਖ। ਬਾਣੀ ਕਹਿੰਦੀ ਹੈ ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ। ਇੱਥੋਂ ਤੱਕ ਅਸੀਂ ਡਿਊਟੀਆਂ ਕੀਤੀਆਂ, ਮਾਫੀ ਦੇਣੀ, ਲਾਈਵ ਚੱਲਦਾ। ਜਿਹੜੇ ਪਰਸਨ ਗੁਰਦੁਆਰੇ ਦੇ ਵਿੱਚ ਵੀ ਡਿਊਟੀ ਕਰਦੇ, ਅਸੀਂ ਵੀ ਕੀਤੀ, ਕਈ ਇਦਾਂ ਦੇ ਹੋਣਗੇ, ਆਪੋ ਆਪਣੇ ਅੰਦਰ ਨੂੰ ਪਤਾ ਲਾਈਵ। ਜਿਹੜੇ ਖੁਦ ਗੁਰਦੁਆਰੇ 'ਚ ਵੀਹ ਸਾਲ ਡਿਊਟੀ ਕਰ ਗਏ ਤੇ ਗਿਣਤੀ ਦਾ ਪੰਦਰਾਂ ਵਾਰੀ ਦਰਬਾਰ 'ਚ ਮੱਥਾ ਟੇਕਿਆ। ਤੁਸੀਂ ਮੰਨੋਗੇ ਕਿ ਬੰਦਾ ਰਹਿੰਦਾ ਹੋਵੇ ਹਰਿਮੰਦਰ ਸਾਹਿਬ ਦੇ ਵਿੱਚ, ਚੋਬਦਾਰ ਹੋਵੇ, ਉਹਨੇ ਆਪਣੇ ਅੰਦਰੋਂ ਦੱਸਿਆ, ਕਹਿੰਦੇ ਭਾਈ ਸਾਹਿਬ ਸੱਚ ਦੀ ਗੱਲ ਕਵਾਂ, ਦੁਨੀਆ ਤਰਸਦੀ ਦਰਸ਼ਨਾਂ ਨੂੰ, ਅਸੀਂ ਪੱਕੇ ਰਹਿੰਦੇ, ਸੱਠ ਸਾਲ ਹੋ ਗਏ, ਪੰਦਰਾਂ ਵਾਰੀ ਅੰਦਰ ਗਿਆ। ਆਖੋ ਵਾਹਿਗੁਰੂ। ਫਰਕ ਪੈਂਦਾ, ਬਸ ਨਹੀਂ ਕਿਸੇ ਦੇ। ਬਾਣੀ ਕਹਿੰਦੀ ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ ਸਤਿਗੁਰ, ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਓਏ ਵਲ ਛਲ ਕਰ ਝੱਤ ਕੱਢ ਦੇ ਫਿਰ ਜਾਏ ਬਹੇ, ਉਹਨਾਂ ਦੀ ਯਾਰੀ ਉੱਥੇ ਆ। ਤੇ ਤੁਹਾਨੂੰ ਮਹਾਰਾਜ ਕੀ ਕਹਿੰਦੇ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਆਓ ਜੇ ਬੈਠੇ ਆ ਤੇ ਚੱਲੀਏ ਆਨੰਦਪੁਰ, ਗੁਰੂ ਸਾਹਿਬ ਤੁਹਾਡੀਆਂ ਝੋਲੀਆਂ ਭਰਨ। ਉੱਥੇ ਮੇਰੀ ਘਟਨਾ ਵਿਸਰ ਚੱਲੀ ਸੀ, ਜਦੋਂ ਡਿਉਢੀ 'ਚ ਗਏ ਤੇ ਗੁਰੂ ਰਾਮਦਾਸ ਜੀ ਨੂੰ ਆਖਿਆ, ਬਾਪੂ ਬੜੀ ਸਿੰਘ ਸੰਗਤ ਤੇਰੇ ਰਾਗੀ ਸਿੰਘਾਂ ਦੇ ਪਿੱਛੇ ਬਹਿੰਦੀ, ਉੱਥੇ ਸਿਫਾਰਸ਼ ਪਾਉਣੀ ਪੈਂਦੀ, ਕਹਿਣਾ ਪੈਂਦਾ ਸੇਵਾਦਾਰ ਨੂੰ ਵੀ ਬਹਾ ਦਿਓ ਮਗਰਲੇ ਬੰਨੇ ਲਾਈਵ ਦੇ। ਤੇ ਮਨ 'ਚ ਆਇਆ ਵੀ ਬੰਦੇ ਨੂੰ ਨਹੀਂ ਕਹਿਣਾ, ਇਹ ਮਨ 'ਚ ਫੁਰਨਾ ਸੀ, ਜਿੱਦਾਂ ਹੁਣੇ ਘਟਨਾ ਘਟੀ ਨਾ, ਉੱਥੇ ਵੀ ਇਦਾਂ ਹੀ ਹੋ ਗਿਆ। ਮੱਥਾ ਟੇਕ ਕੇ ਨਿਕਲਣ ਲੱਗੇ ਤੇ ਜਿਹੜਾ ਸਿੰਘ ਸਾਹਿਬ ਲਾਗੇ ਖੜੋਤਾ ਸੀ ਗੋਲਕ ਦੇ ਹੱਥ ਜੋੜ ਕੇ, ਭਾਈ ਸਾਹਿਬ ਜੀ ਕਿੱਧਰ ਚੱਲੇ ਹੋ? ਫਤਿਹ ਬੁਲਾ ਕੇ ਮੈਂ ਕਿਹਾ ਜੀ ਅੱਗੇ ਜਾਣਾ ਹੈ। ਕਹਿੰਦੇ ਉਰੇ ਆਓ, ਹਾਜ਼ਰੀ ਲਵਾ ਕੇ ਜਾਇਓ। ਆਖੋ ਸਤ ਵਰਤਦਾ ਕਿ ਨਹੀਂ? ਕਹਿੰਦੇ ਉਹ ਤੇ ਤੇਥੋਂ ਦੂਰ ਨਹੀਂ, ਪਰ ਤੇਰਾ ਵੀ ਕਸੂਰ ਨਹੀਂ, ਜਿੰਨਾ ਅੱਖਾਂ ਨਾਲ ਵੇਖਣਾ ਉਹਨਾਂ 'ਚ WhatsApp ਤੇ Facebook ਇੰਨੀ ਗੰਦਗੀ ਹੱਥਾਂ 'ਚ ਵੇਖੀ ਜਾਂਦੇ ਆਏ। ਕਿਤੇ ਪੰਦਰਾਂ ਕੁ ਮਿੰਟ ਰੋਜ਼ ਸਹਿਜ ਪਾਠ ਪੜ੍ਹ ਲਿਆ ਕਰੋ ਤੇ ਇੱਕ ਸਾਲ 'ਚ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣੇ ਆ। ਕਰਿਓ ਉਪਰਾਲਾ, ਆਓ ਉਹਨਾਂ ਸ਼ਹੀਦਾਂ ਲਈ ਜੁੜੀਏ, ਸਾਰੀ ਸੰਗਤ ਜੁੜਿਓ, ਮਹਾਰਾਜ ਬੁਲਾ ਲੈਣ, ਕਰਿਓ ਕਿਰਪਾ ਭੇਜ ਕੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਹਾ ਹਾ ਹਾ। ਹੋਰ ਉੱਚੀ। ਵਾਹਿਗੁਰੂ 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 ਵਾਹਿ ਆਹਾ। ਜੁੜ ਜੋ। ਵਾਹਿਗੁਰੂ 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 ਵਾਹਿਗੁਰੂ। ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ, ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ। ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ।
ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ, ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ। ਆਨੰਦ ਪਿਆ ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ। ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ। ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ, ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ। ਜੀਂਦੇ ਰਹੋ। ਹੁਣ ਇੱਕ ਗੱਲ ਡੈਰੀ ਤੇ ਨੋਟ ਕਰ ਲਿਓ ਦਿਲ ਦੀ, ਤੇ ਜਿੰਨੇ ਅੱਜ ਸਾਡੇ 'ਚ ਰੌਲੇ ਆ ਨਾ, ਝਗੜੇ ਆ, ਮੈਂ ਯਤਨ ਕਰਾਂ ਗੁਰੂ ਸਾਹਿਬ ਵਰਤਨ ਗੁਰੂ ਕੀਆਂ ਨਿਹੰਗ ਸਿੰਘ ਫੌਜਾਂ ਜਥੇਦਾਰ ਸਜੇ ਆ, ਬਾਣੀ ਬਾਣੇ ਵਾਲਾ ਸਿੰਘ ਗੁਰੂ ਕਾ ਪੋਤਾ, ਜੇ ਰਹਿਣੀ ਪੈਣੀ ਚ ਪੂਰਾ ਹੋਵੇ। ਇਹ ਇਹ ਵਰਦੀ ਬਾਪੂ ਨੇ ਦਿੱਤੀ ਨਾ, ਆਖੋ ਸਤਨਾਮ। ਹੁਣ ਜੁੜ ਕੇ ਧਿਆਨ ਦੇ ਨਾਲ ਆਪ ਜੀ ਹਾਜ਼ਰੀ ਭਰਿਓ ਕਿ ਉਹ ਪੁਰੀ ਦਾ ਨਾਂ ਆਨੰਦਪੁਰੀ ਰੱਖਿਆ ਜਿਸ ਪੁਰੀ 'ਚ ਆਨੰਦ ਹੀ ਆਨੰਦ ਵਰਤ ਰਿਹਾ। ਹੁਣ ਤੁਸੀਂ ਜਿੰਨੇ ਬੈਠੇ ਹੋ, ਕੋਈ ਸਿੰਘ ਹੱਥ ਖੜਾ ਕਰੇ, ਮੈਂ ਜੈਕਾਰਾ ਛੱਡੂੰਗਾ, ਜਿਹੜਾ ਚਾਰੇ ਪਾਸਿਓਂ ਸੁਖੀ ਦੁਖੀ ਨਹੀਂ, ਝੂਠ ਨਹੀਂ ਮਾਰਨਾ ਹਜ਼ੂਰੀ 'ਚ। ਕੋਈ ਸਿੰਘ ਤੁਹਾਡੇ 'ਚ ਉੱਚੀ ਬਾਂਹ ਕਰਦੇ, ਬਾਬਾ ਜੀ ਮੈਂ ਸੁਖੀ ਹਾਂ ਸਾਰੇ ਪਾਸਿਓਂ, ਜਾਣ ਬੁੱਝ ਕੇ ਨਾ ਕਰਿਓ, ਮਹਾਰਾਜ ਬੈਠੇ ਆ।
ਮੈਨੂੰ ਨਹੀਂ ਲੱਗਦਾ ਕੋਈ ਨਿਕਲੂ, ਕਿਉਂਕਿ ਬਾਣੀ ਕਹਿੰਦੀ ਨਾਨਕ ਦੁਖੀਆ ਕਿਸੇ ਨਾ ਕਿਸੇ ਪਾਸੇ ਹੁੰਦਾ ਵਾ। ਕੋਈ ਗਰੀਬੀ ਕਰਕੇ, ਕੋਈ ਸਰੀਰ ਕਰਕੇ ਬਿਮਾਰ ਆ, ਕੋਈ ਪੁੱਤਾਂ ਵੱਲੋਂ, ਕੋਈ ਧੀ ਵੱਲੋਂ ਦੁਖੀ ਆ, ਕਿਸੇ ਕੋ ਘਰ ਨਹੀਂ ਆ, ਚੱਕਰ ਕੋਈ ਨਾ ਕੋਈ ਨਿਕਲ ਆਉਣਾ ਜੇ। ਧਿਆਨ ਦੇਣਾ, ਬਾਣੀ ਦੀ ਪੰਕਤੀ ਝੂਠੀ ਨਹੀਂ ਕਰ ਸਕਦਾ ਕੋਈ। ਇਹ ਸਾਖੀ ਵੀ ਆ, ਭਾਈ ਮਰਦਾਨੇ ਨੇ ਕਿਹਾ ਸੀ, ਬਾਬਾ ਤੇਰੀ ਪੰਕਤੀ ਕਹਿੰਦੀ ਐ ਨਾਨਕ ਤੇ ਜਮਕੀ ਲਾ ਕੇ ਦੁਖੀਆ ਸਭ, ਤੇ ਕੋਈ ਵੀ ਨਹੀਂ ਸੁਖੀ ਹੋਊਗਾ। ਮਹਾਰਾਜ ਕਹਿੰਦੇ ਲੱਭ ਦੇ, ਲੱਭ ਕੇ ਲਿਆ। ਤੇ ਇੱਕ ਬੜੇ ਵੱਡੇ ਸੇਠ ਦੀ ਹਵੇਲੀ 'ਚ ਯਾਤਰਾ ਕਰਦੇ ਮਹਾਰਾਜ ਚਲੇ ਗਏ। ਉਹਦੀ ਵੱਡੀ ਹਵੇਲੀ, ਘੋੜੇ ਹਾਥੀ ਨੌਕਰ ਰੱਖੇ, ਸੋਹਣੀ ਚਾਦਰ ਤੇ ਬੈਠਾ ਸੇਠ, ਦੋ ਪੱਖਾ ਚੱਲਣ ਦੇ, ਖੁੱਲੀ ਮਾਇਆ ਉਹਦੇ ਘਰੇ ਸਾਰਾ ਕੁਝ। ਤੇ ਭਾਈ ਮਰਦਾਨਾ ਕਹਿੰਦਾ, ਬਾਬਾ ਅੱਜ ਲੱਭ ਗਿਆ ਬੰਦਾ। ਹੁਣ ਆਪਾਂ ਬਾਬੇ ਨੂੰ, ਮੇਰੇ ਖਿਆਲ ਇਹ ਕਥਾ ਮਸਕੀਨ ਜੀ ਦੀ, ਆਖੋ ਸਤਨਾਮ, ਮੈਂ ਜ਼ਿਕਰ ਕਰਦਾ ਝੂਠ ਨਹੀਂ, ਵਿਦਵਾਨ ਸੀ ਉਹ। ਉਹ ਕਹਿੰਦੇ ਵੀ ਬਾਬਾ ਜੀ ਅੱਜ ਤੁਹਾਡੇ ਬਚਨ ਝੂਠੇ ਹੋ ਜਾਣੇ, ਜਿਹੜੀ ਪੰਕਤੀ ਆਉਂਦੀ ਨਾ ਬਾਣੀ ਚ ਨਾਨਕ ਦੁਖੀਆ, ਸਾਰਿਆਂ ਦੀ ਲਿਸਟ ਬਣਾਈ ਮਹਾਰਾਜ ਨੇ। ਰੋਵੈ RAM ਨਿਕਾਲਾ ਭਇਆ ਸੀਤਾ ਲਛਮਣ, ਰੋਵੈ ਅਜੈ ਸੋ ਰੋਵੈ ਭੀਖਿਆ ਖਾਏ ਐਸੀ ਦਰਗਹਿ, ਰੋਵੈ ਪਾਂਡਵ ਭਏ ਮਜੂਰ ਜਿਨ ਕੈ ਸੁਆਮੀ, ਰੋਵੈ ਜਨਮੇਜਾ ਖੋਏ ਗਿਆ। ਉਹ ਸਾਰਿਆਂ ਦੀ ਲਿਸਟ ਬਣਾਈ ਬਾਪੂ ਨੇ। ਉਹਨੇ ਕਿਹਾ ਅੱਜ ਬੰਦਾ ਲੱਭ ਗਿਆ ਸੁਖੀ। ਜਾ ਕੇ ਬੜਾ ਖੁਸ਼ ਭਾਈ ਮਰਦਾਨਾ ਕਹਿਣ ਲੱਗੇ, ਸਿੱਖਾ ਕੀ ਹੋਇਆ ਈ? ਕਹਿੰਦਾ ਮੇਰੇ ਬਾਬੇ ਨਾਲ ਮੈਂ ਇੱਕ ਬਚਨ ਸਾਂਝਾ ਕੀਤਾ ਵੀ ਤੁਸੀਂ ਕਹਿੰਦੇ ਦੁਖੀ ਆ, ਮੈਂ ਸੁਖੀ ਲੱਭ ਲਿਆ। ਕਹਿੰਦੇ ਕੌਣ? ਕਹਿੰਦੇ ਤੂੰ, ਤੇਰੇ ਕੋਲ ਵੇਲਾ ਪੈਲੀ ਵੀ ਆ, ਕੋਠੀ ਵੀ ਆ, ਆ ਨੌਕਰ ਚਾਕਰ ਵੀ ਆ। ਚਾਰ ਚੀਜ਼ਾਂ ਬੰਦਾ ਹਰ ਵੇਲੇ ਤੜਫਦਾ, ਧਿਆਨ ਦੇਣਾ। ਇੱਕ ਮੇਰੀ ਕੋਠੀ ਪੈ ਜੇ, ਦੂਸਰਾ ਬੱਚੇ ਸੈੱਟ ਹੋ ਜਾਣ ਆ ਜਿੰਨੇ ਆਪਾਂ ਬੈਠੇ, ਤੀਸਰਾ ਬੈਂਕ 'ਚ ਬੈਲੈਂਸ ਆ ਜੇ, ਤੇ ਚੌਥਾ ਬੁਢੇਪਾ ਸੌਖਾ ਹੋ ਜੇ।